ਪੰਥ ਉਹ ਪੰਥ ਸੀ ਜਿਹਦੇ ਵਿੱਚ ਨਾ ਕੋਈ ਉੱਚੀ ਜਾਤ ਵਾਲਾ ਵੇਖਿਆ ਜਾਂਦਾ ਸੀ, ਨਾ ਕੋਈ ਨੀਵੀਂ ਜਾਤ ਵਾਲਾ। ਇਹ ਨਿਰਮਲ ਪੰਥ ਉਹ ਸੀ ਜਿਹ 'ਚ ਜਾਤਾਂ ਪਾਤਾਂ ਨਹੀਂ ਸੀ ਮੰਨੀਆਂ ਜਾਂਦੀਆਂ, ਜਿਹ 'ਚ ਨਾ ਉੱਚਾ ਨਾ ਗੋਰਾ ਨਾ ਕਾਲਾ ਨਾ ਕੋਈ ਦੇਖਿਆ ਜਾਂਦਾ ਸੀ, ਜਿਹ 'ਚ ਸਾਰਿਆਂ ਧਰਮਾਂ ਨੂੰ ਬਰਾਬਰ ਇੱਕ ਥਾਲੀ 'ਚ ਮੰਨਿਆ ਜਾਂਦਾ ਸੀ ਕਿ ਵਾਕਿਆ ਇੱਕ ਧਰਮ ਹੈਗਾ ਇੱਦਾਂ ਦਾ। ਦੁਨੀਆ ਦੇ ਬਾਕੀ ਧਰਮ ਕੀ ਕਰਦੇ ਸੀ ਵੀ ਜਾਤਾਂ ਪਾਤਾਂ 'ਚ ਵੰਡੇ ਹੋਏ ਸੀ, ਵੀ ਕਿਸੇ ਗਰੀਬ ਨੂੰ ਕੋਈ ਹੱਕ ਨਹੀਂ ਸੀ। ਪੰਜ ਜਾਤਾਂ 'ਚ ਵੰਡਿਆ ਹੋਇਆ ਸੀ ਧਰਮ। ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼। ਸਭ ਤੋਂ ਨੀਵੀਂ ਜਾਤ ਸ਼ੂਦਰ ਦੀ ਮੰਨੀ ਜਾਂਦੀ ਸੀ, ਜਿਹਨੂੰ ਅਲਾਉ ਨਹੀਂ ਸੀ ਕੀਤਾ ਜਾਂਦਾ, ਗੁਰਦੁਆਰੇ ਧਰਮ ਮੰਦਰ ਦੇ ਅੰਦਰ ਨਹੀਂ ਆਉਣਾ, ਕੋਈ ਉੱਚਿਆਂ ਵਾਲਾ ਕੰਮ ਨਹੀਂ ਸੀ ਕਰ ਸਕਦਾ। ਦੁਨੀਆ 'ਚ ਭੇਦਭਾਵ ਇੰਨੇ ਜ਼ਿਆਦਾ ਵੱਧ ਗਏ ਸੀ ਵੀ ਆਮ ਗਰੀਬ ਪੀਸਿਆ ਕੌਣ ਜਾ ਰਿਹਾ ਸੀ, ਗਰੀਬ ਮਨੁੱਖ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆ ਕੇ ਹਾਂ ਦਾ ਨਾਅਰਾ ਮਾਰਿਆ ਵੀ ਨਹੀਂ, ਰੱਬ ਦੇ ਬਣਾਏ ਹੋਏ ਬੰਦੇ ਆ ਸਾਰੇ, ਰੱਬ ਨੇ ਸਾਰਿਆਂ ਨੂੰ, ਸਾਰਿਆਂ ਦੇ ਅੰਦਰ ਮਾਂ ਦੀ ਕੁੱਖ ਤੋਂ ਪੈਦਾ ਹੁੰਦੇ ਨੇ, ਭਾਵੇਂ ਕੋਈ ਅਮੀਰ ਜਾਤ ਵਾਲਾ ਹੋਏ ਭਾਵੇਂ ਗਰੀਬ ਜਾਤ ਵਾਲਾ, ਸਾਰਿਆਂ ਦੇ ਅੰਦਰ ਖੂਨ ਹੀ ਚੱਲਦਾ ਹੈ, ਭਾਵੇਂ ਕੋਈ ਅਮੀਰ ਹੋਵੇ ਭਾਵੇਂ ਗਰੀਬ ਹੋਵੇ, ਭਾਵੇਂ ਕੋਈ ਉੱਚੀ ਜਾਤ ਵਾਲਾ ਹੋਵੇ ਭਾਵੇਂ ਕੋਈ ਨੀਵੀਂ ਜਾਤ ਵਾਲਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਚੀਜ਼ਾਂ ਤੋਂ ਕੱਢਿਆ ਸੀ ਸਾਨੂੰ। ਪਰ ਜਿਨ੍ਹਾਂ ਚੀਜ਼ਾਂ ਤੋਂ ਸਾਨੂੰ ਕੱਢਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ, ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮੋਹਰ ਲਾਤੀ ਕਿ ਨਾਵਾਂ ਮਗਰ ਸਿੰਘ ਤੇ ਕੌਰ ਲਾਤਾ, ਜਾਤਾਂ ਪਾਤਾਂ ਜੜ੍ਹੋਂ ਮੁਕਾਤੀਆਂ। ਜ਼ੋਰ ਲਾਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਮੇਰਾ ਸਿੱਖ ਧਰਮ 'ਚ ਜਿਹੜਾ ਸਿੱਖ ਹੋਏਗਾ, ਜਿਹੜਾ ਖਾਲਸਾ ਹੋਏਗਾ, ਉਹ ਜਾਤਾਂ ਪਾਤਾਂ ਨਹੀਂ ਮੰਨੇਗਾ। ਪਰ ਪਤਾ ਨਹੀਂ ਅੱਜ ਕੀ ਹੋ ਗਿਆ ਸਾਨੂੰ, ਸਿੰਘ ਤਾਂ ਕੌਰ ਲੱਭਦੇ ਨਹੀਂ, ਪਰ ਪਤਾ ਨਹੀਂ ਨਾਮ ਮਗਰ ਜਾਤਾਂ ਬੜੀ ਟੌਰ ਨਾਲ ਲਿਖਦੇ ਆ ਸਾਡੇ ਬੱਚੇ। ਉਹ ਸਾਨੂੰ ਇੰਨਾ ਵੱਡਾ ਰੁਤਬਾ ਦੇਤਾ, ਮਰਦਾਂ ਨੂੰ ਕੀ ਬਣਾਤਾ ਸਿੰਘ, ਜਿਹਦਾ ਮਤਲਬ ਆ ਸ਼ੇਰ। ਔਰਤਾਂ, ਜਿਸ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਜਿਹਨੂੰ ਮਾਂ ਦੀ ਕੁੱਖ ਦੇ ਵਿੱਚ ਹੀ ਮਾਰ ਦਿੱਤਾ ਜਾਂਦਾ ਸੀ, ਜਿਹਨੂੰ ਸਮਝਿਆ ਜਾਂਦਾ ਸੀ ਵੀ ਇੱਕ ਲੜਕੀ ਦਾ ਘਰ 'ਚ ਪੈਦਾ ਹੋਣਾ ਸ਼ੁਭ ਗੱਲ ਨਹੀਂ ਹੈ, ਉਸ ਔਰਤ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੌਰ ਬਣਾਇਆ ਆ। ਕੌਰ ਦਾ ਅਰਥ ਹੁੰਦਾ ਹੈ ਰਾਜਕੁਮਾਰੀਆਂ। ਕੌਰ ਇੱਕ ਪੰਛੀ ਦਾ ਨਾਂ ਆ, ਜਿਹੜਾ ਪੰਛੀ ਬਹੁਤ ਉੱਚਾ ਉੱਡਦਾ ਹੈ, ਜਿਹਨੂੰ ਫੜਨਾ ਕੋਈ ਸੌਖੀ ਗੱਲ ਨਹੀਂ ਹੈ। ਕਿੰਨਾ ਵੱਡਾ ਮਾਨ ਦਿੱਤਾ, ਪਰ ਪਤਾ ਨਹੀਂ ਸਾਨੂੰ ਸਿੰਘ ਤੇ ਕੌਰ ਕਿਉਂ ਨਹੀਂ ਚੰਗੇ ਲੱਗਦੇ। ਸਾਡੇ ਨਾਵਾਂ ਮਗਰ, ਸਾਡੇ ਬੱਚਿਆਂ ਦੇ ਨਾਵਾਂ ਮਗਰ ਸਿੰਘ ਕੌਰ ਨਹੀਂ ਆ। ਪੁਰਾਣੇ ਸਮੇਂ 'ਚ ਜਦੋਂ ਸਿੱਖਾਂ ਦੇ ਨਾਂ ਸੁਣ ਕੇ ਹੀ ਨਾ ਇੱਕ ਅੰਦਰੋਂ ਚੀਜ਼ ਉੱਠਦੀ ਸੀ ਕਿ ਵਾਹ ਕਿੰਨਾ ਸੋਹਣਾ ਨਾਂ ਆ। ਬਟ ਅੱਜ ਸਾਡੇ ਨਾਂ ਸਿੰਘ ਕੌਰ ਕੀ ਲੱਭਦੇ ਸੀ, ਕੋਈ ਟੀਟੂ, ਕੋਈ ਨੀਟੂ, ਕੋਈ ਸ਼ੀਟੂ, ਕੋਈ ਮੋਨੂ, ਕੋਈ ਸੋਨੂ, ਪਤਾ ਨਹੀਂ ਕੀ ਹੋ ਗਿਆ ਸਾਨੂੰ। ਜਿਸ ਚਿੱਕੜ ਚੋਂ ਕੱਢਿਆ ਸੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ, ਕਿਉਂਕਿ ਇਹਨਾਂ ਚੀਜ਼ਾਂ, ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਤੇ ਪਤਾ ਲੱਗਦਾ ਹੈ ਵੀ ਗੁਰੂ ਕਾ ਖਾਲਸਾ ਹੈ। ਵਿਆਹ ਕਰਨ ਲੱਗੇ ਜਾਤਾਂ ਪਾਤਾਂ ਮਨਾ ਕਰਤੀਆਂ ਵੀ ਨਹੀਂ ਦੇਖਣੀ ਜਾਤ ਪਾਤ, ਪਰ ਅੱਜ ਵਿਆਹ ਹੁੰਦੇ ਨੇ 100% ਪਹਿਲਾਂ ਜਾਤ ਦੇਖੀ ਜਾਂਦੀ ਆ ਕਿ ਆਪਣੀ ਜਾਤ ਦਾ ਆ, ਆਪਣੀ ਬਰਾਦਰੀ ਦਾ। ਉਹ ਸਿੱਖਾ ਜਿਸ ਘਰ 'ਚ ਪੈਦਾ ਹੋਇਆ, ਜਿਸ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਗੋਦ 'ਚ ਪੈਦਾ ਹੋਇਆ, ਜਿਹੜੇ ਧਰਮ 'ਚ ਪੈਦਾ ਹੋਇਆ, ਦੇਖ ਤਾਂ ਸਹੀ ਵੀ ਉਹਦੀ ਡੈਫੀਨੇਸ਼ਨ ਕਿੰਨੀ ਵੱਡੀ ਹੈ। ਸਾਡੇ ਗੁਰੂ ਪਾਤਸ਼ਾਹ ਨੇ ਕਿੱਦਾਂ ਦੀ ਜ਼ਿੰਦਗੀ ਜੀ ਹੈ। ਅੱਜ ਇਹਨਾਂ ਦੇ ਦਿਨ ਮਨਾ ਰਹੇ ਆ, ਮਹਾਂਪੁਰਖਾਂ ਨੇ ਵੀ ਕਦੇ ਜਾਤ ਪਾਤ ਦਾ ਭੇਦਭਾਵ ਕੀਤਾ ਸੀ? ਜਦੋਂ ਉਹਨਾਂ ਕੋਲ ਕੋਈ ਆਉਂਦਾ ਸੀ ਕਿ ਉਹ ਵੀ ਦੇਖਦੇ ਸੀ ਅਮੀਰ ਆ, ਗਰੀਬ ਆ, ਉੱਚੀ ਜਾਤ ਵਾਲਾ, ਨੀਵੀਂ ਜਾਤ ਵਾਲਾ, ਮੈਂ ਇਹਨਾਂ ਗੱਲ ਨਹੀਂ ਕਰਨੀ। ਨਹੀਂ, ਅੱਜ ਦਿਨ ਮਨਾਏ ਤਾਂ ਸਫਲ ਆ ਜੇ ਉਹਨਾਂ ਦੇ ਜੀਵਨ ਤੋਂ ਸਿੱਖੀਏ ਵੀ ਮਹਾਂਪੁਰਖਾਂ ਦੀ ਸੋਚ ਕੀ ਸੀ, ਉਹਨਾਂ ਦਾ ਜੀਵਨ ਕੀ ਸੀ, ਉਹ ਜ਼ਿੰਦਗੀ ਕਿੱਦਾਂ ਜਿੰਦੇ ਸੀ, ਜ਼ਿੰਦਗੀ ਜੀਣ ਦਾ ਉਹਨਾਂ ਦਾ ਨਜ਼ਰੀਆ ਕੀ ਸੀ, ਉਹ ਦੇਖੋ। ਇਹ ਦਿਨ ਮਨਾਏ ਤਾਂ ਸਫਲੇ ਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਜੀਵਨ ਦੇ ਚੋਜਾਂ ਦੀ ਗੱਲ ਕਰਦੀ ਹੈ ਨਾ ਇਤਿਹਾਸ ਹੈ, ਪਹਿਲਾਂ ਹੀ ਬੇਨਤੀ ਕੀਤੀ, ਬੜਾ ਲੰਬਾ ਅਸੀਂ ਬਿਆਨ ਨਹੀਂ ਕਰ ਸਕਦੇ, ਪਰ ਮੇਨ ਮੇਨ ਵਿਚਾਰ ਨਾਲ ਲੈ ਕੇ ਚੱਲਣੀ ਆ। ਜਾਣਦੇ ਹਾਂ ਅਸੀਂ ਸਾਰੇ ਮਲਕ ਭਾਗੋ ਬਾਰੇ ਤੇ ਭਾਈ ਲਾਲੋ ਬਾਰੇ, ਬੜੀ ਸਾਖੀ ਸੁਣੀ ਹੋਊਗੀ ਆਪਾਂ ਸਾਰਿਆਂ ਨੇ ਵੀ, ਘਰਾਂ 'ਚ ਨਾ ਆਮ ਕਰਕੇ ਫੋਟੋਆਂ ਵੀ ਲੱਗੀਆਂ ਹੁੰਦੀਆਂ ਵੀ ਮਲਕ ਭਾਗੋ ਦੀ ਰੋਟੀ 'ਚੋਂ ਖੂਨ ਨਿਕਲ ਰਿਹਾ ਤੇ ਭਾਈ ਲਾਲੋ ਦੀ ਰੋਟੀ 'ਚੋਂ ਦੁੱਧ ਨਿਕਲ ਰਿਹਾ। ਪਰ ਅਸਲ 'ਚ ਅਸੀਂ ਸਮਝ ਵੀ ਇੱਦਾਂ ਹੀ ਲੈਂਦੇ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਮਲਕ ਭਾਗੋ ਦੀ ਰੋਟੀ ਹੱਥ 'ਚ ਫੜੀ ਹੋਊਗੀ, ਇੱਧਰ ਭਾਈ ਲਾਲੋ ਦੀ ਰੋਟੀ ਹੱਥ 'ਚ ਫੜੀ ਹੋਊਗੀ, ਉਹ 'ਚੋਂ ਦੁੱਧ ਨਿਕਲਣਾ ਸ਼ੁਰੂ ਹੋ ਗਿਆ ਹੋਊਗਾ ਤੇ ਖੂਨ, ਪਰ ਇੱਦਾਂ ਕੁਛ ਨਹੀਂ ਸੀ ਹੋਇਆ ਸਾਧ ਸੰਗਤ ਜੀ। ਇੱਕ ਪੇਂਟਰ ਹੁੰਦਾ ਨਾ ਜਿਹੜਾ ਪੇਂਟਰ, ਜਿਹੜਾ ਪੇਂਟਿੰਗ ਕਰਦਾ, ਉਹਨੇ ਬਣਾਈ ਉਸ ਹਿਸਾਬ ਬਣਾਇਆ ਕਿ ਉਹਦੇ ਵਿੱਚੋਂ ਦੇਖ ਕੇ ਬੰਦੇ ਨੂੰ ਪਤਾ ਲੱਗੇ ਵੀ ਉਹ ਕਹਿਣਾ ਕੀ ਚਾਹੁੰਦਾ ਆ। ਪਰ ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਗੱਲ ਕਰੀਏ ਨਾ, ਜਦੋਂ ਮਲਕ ਭਾਗੋ ਨੇ ਘਰ ਸੱਦਿਆ ਸੀ ਆਪਣੇ ਆਪ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਕਿ ਮੇਰੇ ਘਰ ਆਓ, ਮੈਂ ਸੋਹਣੇ ਸੋਹਣੇ ਪਕਵਾਨ ਬਣਾਏ ਆ, ਆ ਕੇ ਛਕੋ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਲਕ ਭਾਗੋ ਦੇ ਘਰ ਨਹੀਂ ਸੀਗੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਗਏ ਕਿਤੇ ਘਰ ਨੇ ਭਾਈ ਲਾਲੋ ਦੇ ਘਰ। ਉਹ ਭਾਈ ਲਾਲੋ ਨਾ ਅਮੀਰ ਸੀ ਨਾ ਘਰ ਵਧੀਆ ਸੀ, ਆਪਣੀ ਦਸਾਂ ਨੌਹਾਂ ਦੀ ਕਿਰਤ ਕਰਦਾ ਸੀ, ਹੱਡ ਭੰਨ ਕੇ ਮਿਹਨਤ ਕਰਦਾ ਸੀ ਤੇ ਕਮਾ ਕੇ ਖਾਂਦਾ ਸੀ ਤੇ ਆਪਣੇ ਪਰਿਵਾਰ ਨੂੰ ਪਾਲਦਾ ਸੀ। ਜਦ ਗੁਰੂ ਨਾਨਕ ਸਾਹਿਬ ਪਾਤਸ਼ਾਹ ਭਾਈ ਲਾਲੋ ਦੇ ਘਰ ਪ੍ਰਸ਼ਾਦਾ ਛਕਣ ਚਲੇ ਗਏ, ਮਲਕ ਭਾਗੋ ਆਇਆ, ਪੁੱਛਿਆ ਵੀ ਤੁਸੀਂ ਮੇਰੇ ਘਰ ਪ੍ਰਸ਼ਾਦਾ ਕਿਉਂ ਨਹੀਂ ਛਕਣ ਆਏ? ਮੈਂ 36 ਤਰ੍ਹਾਂ ਦੇ ਪਕਵਾਨ ਬਣਾ ਕੇ ਤਿਆਰ ਕੀਤੇ ਸੀ, ਤੁਸੀਂ ਸੁੱਕੀ ਰੋਟੀ ਕਿਉਂ ਖਾ ਰਹੇ ਹੋ? ਫਿਰ ਉਸ ਟਾਈਮ ਗੁਰੂ ਨਾਨਕ, ਕਿਉਂਕਿ ਸਿੱਖ ਧਰਮ ਦੀ ਵਿਚਾਰਧਾਰਾ ਤੇ ਡਿਪੈਂਡ ਆ ਸਿੱਖ ਧਰਮ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਮਲਕ ਭਾਗੋ ਨੂੰ ਕਿਹਾ ਸੀ, ਮਲਕ ਭਾਗੋ ਜਿਹੜੀ ਤੂੰ ਕਮਾਈ ਕਰਦਾ ਆ, ਜਿਹੜੀ ਤੂੰ ਕਿਰਤ ਕਰਦਾ ਆ, ਉਹ ਤੇਰੀ ਸੱਚੀ ਸੁੱਚੀ ਕਿਰਤ ਨਹੀਂ ਹੈ, ਉਹ ਦਸਾਂ ਨੌਵਾਂ ਦੀ ਕਿਰਤ ਨਹੀਂ ਹੈ। ਮਲਕ ਭਾਗੋ, ਉਹ ਤੂੰ ਗਰੀਬਾਂ ਦਾ ਖੂਨ ਪੀਸ ਪੀਸ ਕੇ ਇਕੱਠਾ ਕੀਤਾ ਹੋਇਆ ਦੌਲਤ ਆ, ਧੰਨ ਆ, ਤੇ ਮੈਂ ਤੇ ਤੇਰੇ ਘਰ ਚੋਂ ਇੰਨੀ ਕੁ ਚੀਜ਼ ਵੀ ਨਹੀਂ ਖਾ ਸਕਦਾ, ਕਿਉਂਕਿ ਮੈਂ ਗਰੀਬਾਂ ਦੀ ਇੱਦਾਂ ਖੂਨ ਪਸੀਨੇ ਦੀ ਕਮਾਈ ਨਹੀਂ ਪੀ ਸਕਦਾ। ਉਧਰ ਭਾਈ ਲਾਲੋ ਵੱਲ ਦੇਖ, ਜਿਹੜਾ ਦਸਾਂ ਨੌਵਾਂ ਦੀ ਕਿਰਤ ਕਰਦਾ ਆ, ਜਿਹੜਾ ਹੱਡ ਭੰਨ ਕੇ ਮਿਹਨਤ ਕਰਦਾ ਆ, ਭਾਵੇਂ ਜ਼ਿਆਦਾ ਨਹੀਂ ਖਾਂਦਾ ਪਰ ਜਿੰਨੀ ਖਾਂਦਾ ਆਪਣੀ ਕਮਾਈ ਦੀ ਖਾਂਦਾ, ਉਹਦੀ ਦਸਾਂ ਨੌਵਾਂ ਦੀ ਕਮਾਈਆਂ 'ਚ ਬਰਕਤ ਹੈ। ਮਲਕ ਭਾਗੋ, ਮੈਨੂੰ ਤੇਰੀ ਰੋਟੀ ਨਹੀਂ ਚਾਹੀਦੀ। ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਪ੍ਰਤੱਖ ਦਿਖਾ ਤਾ ਸੀ ਮਲਕ ਭਾਗੋ ਨੂੰ ਵੀ ਕਿੱਦਾਂ ਗਰੀਬਾਂ ਦਾ ਖੂਨ ਪੀਸ ਪੀਸ ਕੇ ਤੂੰ ਜਿਹੜਾ ਰੋਟੀ ਧੰਨ ਦੌਲਤ ਇਕੱਠਾ ਕੀਤਾ ਹੈ ਨਾ, ਉਹ ਗਰੀਬਾਂ ਦੀ ਖੂਨ ਪਸੀਨੇ ਦੀ ਕਮਾਈ ਹੈ। ਇੱਦਾਂ ਦਿਖਾਇਆ ਸੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਬੋਲ ਬੋਲ ਕੇ, ਪ੍ਰੈਕਟੀਕਲ ਕਰ ਕਰਕੇ ਦੱਸਿਆ ਸਾਨੂੰ, ਦੱਸਿਆ ਉਸ ਟਾਈਮ ਦੇ ਕਾਜ਼ੀਆਂ ਨੂੰ ਨਮਾਜ਼ਾਂ ਕਿੱਦਾਂ ਪੜ੍ਹਨੀਆਂ ਨੇ। ਰੱਬ ਕਿਸੇ ਇੱਕ ਬੰਨੇ ਨਹੀਂ, ਰੱਬ ਸਾਰੇ ਬੰਨੇ ਹੈ, ਰੱਬ ਸਾਰਿਆਂ ਦੇ ਅੰਦਰ ਹੈ। ਰੱਬ ਕੇਵਲ ਗੁਰਦੁਆਰੇ ਦਾ ਕੈਦੀ ਨਹੀਂ ਹੈ, ਰੱਬ ਹਰ ਇੱਕ ਦੇ ਵਿੱਚ ਹੈ, ਰੱਬ ਇਸ ਕੁਦਰਤ 'ਚ ਹੈ, ਰੱਬ ਹਰ ਕਿਸੇ ਚੀਜ਼ 'ਚ ਰੱਬ ਨਹੀਂ ਹੈ। ਪਰ ਦੇਖਣਾ ਜਾਂ ਨਹੀਂ ਦੇਖਣਾ ਇਹ ਸਾਡੇ ਤੇ ਡਿਪੈਂਡ ਕਰਦਾ ਆ।
ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਬਾਣੀ ਕਹਿੰਦੀ, ਬਲਿਹਾਰੀ ਕੁਦਰਤ ਵਸਿਆ, ਪਰਮਾਤਮਾ ਕੁਦਰਤ 'ਚ ਵਸਦਾ ਆ। ਆਪਾਂ ਕਹਿੰਦੇ ਆ ਕੁਦਰਤ ਦੇ ਪਾਰਟ ਆ, ਪਰਮਾਤਮਾ ਸਾਡੇ ਵਿੱਚ ਹੈ, ਪਰ ਦੇਖਣਾ ਅਸੀਂ ਆ ਕਿ ਅਸੀਂ ਕਿਸੇ ਦੇ ਵਿੱਚ ਪਰਮਾਤਮਾ ਦੇਖਦੇ ਆ ਕਿ ਨਹੀਂ ਦੇਖਦੇ। ਸਮਝੀਏ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਸੋਚ ਨੂੰ, ਸਮਝੀਏ ਵੀ ਸਾਡਾ ਧਰਮ ਸ਼ੁਰੂ ਕਿੱਥੋਂ ਹੋਇਆ ਆ। ਅੱਜ ਜਿਹੜੇ ਮਹਾਂਪੁਰਖਾਂ ਦੇ ਦਿਨ ਮਨਾ ਰਹੇ ਆ, ਸਮਝੀਏ ਵੀ ਉਹਨਾਂ ਨੇ ਜੀਵਨ 'ਚ ਪ੍ਰੈਕਟੀਕਲ ਇਦਾਂ ਦਾ ਕੀ ਕੀਤਾ ਜਿਹੜੇ ਉਹਨਾਂ ਦੇ ਦਿਨ ਮਨਾਏ ਜਾ ਰਹੇ ਆ। ਅੱਜ ਦੁਨੀਆ ਪੂਜ ਰਹੀ ਹੈ। ਠੰਡ ਦੇ ਵਿੱਚ ਤੁਸੀਂ ਬੈਠੇ ਹੋ, ਸਾਡੇ ਪਾਸੋਂ ਬੜੀ ਸੰਗਤ ਅਜੇ ਆਉਣੀ ਹੈ, ਬੜਾ ਵੱਡਾ ਇਕੱਠ ਹੋਣਾ ਆ। ਇਹ ਦੁਨੀਆ ਇਹ ਸਥਾਨ ਤੇ ਮੇਲੇ ਐਵੇਂ ਨਹੀਂ ਲੱਗਦੀ ਹੈ। ਸਮਝੇ ਵੀ ਉਹਨਾਂ ਨੇ ਪ੍ਰੈਕਟੀਕਲ ਕੀਤਾ, ਗੁਰਬਾਣੀ ਨੂੰ ਆਪਣੇ ਜੀਵਨ ਤੇ ਲਾਗੂ ਕੀਤਾ ਆ। ਕੇਵਲ ਸੁਣਿਆ ਨਹੀਂ, ਕੇਵਲ ਪੜ੍ਹਿਆ ਨਹੀਂ, ਮੰਨਿਆ ਆ। ਦਿਨ ਮਨਾਏ ਤਾਂ ਸਫਲ ਹੈ ਜੇ ਆਪਾਂ ਵੀ ਮੰਨੀਏ। ਸੋ ਆਖਰੀ ਕਵਿਸ਼ਰੀ ਬੋਲ ਕੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਜੀਵਨ ਦੇ ਚੋਜ ਦਾਸਾਂ ਵੱਲੋਂ ਸਮਾਪਤੀ ਹੈ। ਸੋ ਆਓ ਸੁਣਦੇ ਹਾਂ ਜੀ।
ਕਦੇ ਹਾਲਾਂ ਪਿੱਛੇ ਹਾਲੀ, ਕਦੇ ਮੱਝੀਆਂ ਦਾ ਪਾਲੀ। ਕਦੇ ਹਾਲਾਂ ਪਿੱਛੇ ਹਾਲੀ, ਕਦੇ ਮੱਝੀਆਂ ਦਾ ਪਾਲੀ। ਕਦੇ ਹੱਟ ਪਾ ਕੇ ਬਣੇ ਤਰਵਈ ਦਾਤਿਆ, ਦੱਸ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ, ਦੱਸ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ ਚੋਜ ਕਈ ਦਾਤਿਆ।